ਇਸ ਵਕਤ ਹੜ੍ਹਾਂ ਦੀ ਮਾਰ ਹੇਠ ਅੱਧਾ ਪੰਜਾਬ ਆ ਚੁੱਕਾ ਹੈ, ਜਿੱਥੇ ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਜਿਹੜਾ ਮੀਂਹ ਪੈਂਦਾ ਤੇ ਉਸ ਤੋਂ ਬਾਅਦ ਡੈਮਾਂ ਦੇ ਵਿੱਚ ਪਾਣੀ ਨੱਕੋ ਨੱਕ ਭਰ ਜਾਂਦਾ, ਫਿਰ ਤਿੰਨੋਂ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਛੱਡ ਦਿੱਤਾ ਜਾਂਦਾ। ਸਤਲੁਜ, ਬਿਆਸ ਅਤੇ ਰਾਵੀ ਦੇ ਵਿੱਚ ਜਿਹੜਾ ਖੁੱਲਾ ਪਾਣੀ ਛੱਡ ਦਿੱਤਾ ਗਿਆ, ਜਿਸ ਦੇ ਨਾਲ ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ, ਕਪੂਰਥਲਾ, ਗੁਰਦਾਸਪੁਰ, ਫਾਜ਼ਿਲਕਾ, ਪਠਾਨਕੋਟ ਦਾ ਏਰੀਆ ਜਿਹੜਾ ਇਸ ਵਕਤ ਪਾਣੀ ਦੇ ਵਿੱਚ ਡੁੱਬਿਆ ਹੋਇਆ। ਪਰ ਇਸ ਸਭ ਦੇ ਵਿਚਾਲੇ ਖਬਰ ਇਹ ਵੀ ਆ ਕਿ ਭਾਖੜਾ ਡੈਮ ਦੇ ਜਿਹੜੇ ਗੇਟ ਨੇ ਜਿਹੜੇ ਪਹਿਲਾਂ ਦੋ ਫੁੱਟ ਖੋਲੇ ਹੋਏ ਸੀ, ਇਸ ਵਕਤ ਚਾਰੋਂ ਗੇਟ ਤਿੰਨ ਫੁੱਟ ਖੋਲ ਦਿੱਤੇ ਗਏ ਨੇ ਤੇ ਉਧਰਲੇ ਪਾਸੇ ਪੌਂਗ ਡੈਮ ਖਤਰੇ ਦੇ ਨਿਸ਼ਾਨ ਤੋਂ ਸੋਲਾਂ ਫੁੱਟ ਉੱਤੇ ਚੱਲ ਰਿਹਾ, ਤੇਰਾਂ ਸੌ ਛਿਆਨਵੇਂ ਫੁੱਟ ਤੇ ਪੌਂਗ ਡੈਮ ਚੱਲ ਰਿਹਾ। ਤੇ ਖਬਰ ਇਹ ਵੀ ਆ ਕਿ ਅੱਜ ਦੁਪਹਿਰ ਨੂੰ ਬਿਆਸ ਦੇ ਵਿੱਚ ਦਰਿਆ ਦੇ ਵਿੱਚ ਹੋਰ ਪਾਣੀ ਪੌਂਗ ਡੈਮ ਦੇ ਵਿੱਚੋਂ ਛੱਡਿਆ ਜਾਣਾ। ਹਾਲਾਂਕਿ ਉਸੇ ਬਿਆਸ ਦਰਿਆ ਦੇ ਪਹਿਲਾਂ ਬਹੁਤ ਸਾਰੇ ਬੰਨ ਟੁੱਟੇ ਹੋਏ ਨੇ, ਤਬਾਹੀ ਮਚਾਈ ਹੋਈ ਹੈ ਤੇ ਅੱਜ ਬਿਆਸ ਦਰਿਆ ਦੇ ਵਿੱਚ ਇੱਕ ਲੱਖ ਕਿਊਸਿਕ ਦੇ ਕਰੀਬ ਹੋਰ ਪਾਣੀ ਛੱਡਿਆ ਜਾਣਾ ਹੈ।